ਕਿਹੜੀ ਇੱਕ ਚੀਜ਼ ਹੈ ਜਿਹਦੇ ਨਾਲ ਤੁਸੀਂ ਘਰ ਬੈਠੇ ਹੀ ਆਪਣਾ ਇਲਾਜ ਖੁਦ ਕਰ ਸਕਦੇ ਹੈਗੇ ਆ, ਆਪਣੀਆਂ ਲੱਤਾਂ ਦੀਆਂ, ਪੈਰਾਂ ਦੀਆਂ ਜਿਹੜੀਆਂ ਵੀ ਤੁਹਾਨੂੰ ਪ੍ਰੋਬਲਮਸ ਹੈਗੀਆਂ, ਉਹਨਾਂ ਦਾ ਇਲਾਜ ਤੁਸੀਂ ਖੁਦ ਕਰ ਸਕਦੇ ਹੋ। ਉਹ ਰਾਮਬਾਣ ਤਰੀਕਾ ਦੱਸਣ ਤੋਂ ਪਹਿਲਾਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਲੱਤਾਂ ਦੇ ਵਿੱਚ ਸੋਜ ਜਾਂ ਲੱਤਾਂ ਦੇ ਵਿੱਚ ਦਰਦ ਜਾਂ ਫਿਰ ਲੱਤਾਂ ਦੀਆਂ ਜਿੰਨੀਆਂ ਵੀ ਪ੍ਰੋਬਲਮ ਹੈ, ਚਾਹੇ ਉਹ ਵੈਰੀਕੋਜ਼ ਵੇਨਸ ਦੀ ਪ੍ਰੋਬਲਮ ਹੈਗੀ ਆ, ਤੁਹਾਡੀਆਂ ਲੱਤਾਂ ਦੇ ਵਿੱਚ ਬਲੱਡ ਕਲੌਟਸ ਬਣ ਰਹੇ ਹੈਗੇ ਆ, ਤੁਹਾਡੇ ਪੈਰ ਸੁੱਜੇ ਰਹਿੰਦੇ ਹੈਗੇ ਆ, ਸਵੈਲਿੰਗ ਰਹਿੰਦੀ ਹੈ, ਉਹਨਾਂ ਦੇ ਵਿੱਚ ਤੇਜ਼ ਦਰਦ ਹੁੰਦੀ ਰਹਿੰਦੀ ਹੈਗੀ ਆ, ਜਾਂ ਫਿਰ ਇੰਜ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਹੋਣ, ਤੁਹਾਡੀਆਂ ਲੱਤਾਂ ਦੇ ਵਿੱਚ ਕ੍ਰੈਂਪਸ ਆਉਂਦੇ ਹੋਣ ਮਾਸਪੇਸ਼ੀਆਂ ਦੇ ਵਿੱਚ, ਇਹਨੂੰ ਅਸੀਂ ਪੰਜਾਬੀ ਦੇ ਵਿੱਚ ਕੜਵੱਲ ਕਹਿ ਦਿੰਦੇ ਹੈਗੇ ਆ। ਅਗਰ ਇਹ ਸਾਰੀਆਂ ਪ੍ਰੋਬਲਮਸ ਤੁਹਾਨੂੰ ਆਉਂਦੀਆਂ ਹੈਗੀਆਂ ਆ, ਇਸ ਦਾ ਇੱਕੋ ਹੀ ਇੱਕ ਕਾਰਨ ਹੈ ਬਲੱਡ ਸਰਕੂਲੇਸ਼ਨ ਦਾ ਨਾ ਹੋਣਾ। ਮੀਨਸ ਤੁਹਾਡੀ ਬਾਡੀ ਵਿੱਚ, ਤੁਹਾਡੀਆਂ ਲੈਗਸ ਦੇ ਵਿੱਚ, ਤੁਹਾਡੀਆਂ ਲੱਤਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਦਾ ਪ੍ਰੋਪਰ ਨਾ ਹੋਣਾ ਜਾਂ ਫਿਰ ਲੱਤਾਂ ਤੇ ਪੈਰਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਦਾ ਪੂਰੀ ਤਰ੍ਹਾਂ ਰੁਕ ਜਾਣਾ, ਤੇ ਜਿਨ੍ਹਾਂ ਕਰਕੇ ਤੁਸੀਂ ਫਿਜ਼ੀਕਲ ਤੌਰ ਤੇ ਤਾਂ ਤੁਸੀਂ ਪਰੇਸ਼ਾਨ ਹੁੰਦੇ ਹੀ ਹੋ, ਮੈਂਟਲੀ ਤੌਰ ਤੇ ਤੁਸੀਂ ਬਹੁਤ ਪਰੇਸ਼ਾਨ ਹੁੰਦੇ ਹੋ। ਇਹ ਪ੍ਰੋਬਲਮਸ ਉਹੀ ਜਾਣ ਸਕਦੇ ਆ ਜਿਨ੍ਹਾਂ ਤੇ ਬੀਤਦੀ ਹੈ। ਸੋ ਜੇ ਹੁਣ ਗੱਲ ਕਰੀਏ ਕਿ ਬਲੱਡ ਸਰਕੂਲੇਸ਼ਨ ਦਾ ਹੋਣਾ ਕਿਉਂ ਜ਼ਰੂਰੀ ਹੈ, ਸੋ ਜਦੋਂ ਤੁਹਾਡੇ ਪੈਰਾਂ ਦੇ ਵਿੱਚ ਜਾਂ ਲੱਤਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਨਹੀਂ ਹੁੰਦਾ ਹੈਗਾ, it means ਤੁਹਾਡੇ ਉੱਥੇ ਆਕਸੀਜਨ ਨਹੀਂ ਪਹੁੰਚੇਗੀ, ਉੱਥੇ ਪੋਸ਼ਣ ਤੱਤ ਨਹੀਂ ਪਹੁੰਚਣਗੇ, ਕਿਉਂਕਿ ਕਿਸੇ ਵੀ ਸਰੀਰ ਦੇ ਪਾਰਟ ਵਿੱਚ, ਸੈਲਸ ਦੇ ਵਿੱਚ ਜਾਂ ਬਾਡੀ ਆਰਗਨਸ ਤੱਕ, ਨਸਾਂ ਨਾੜੀਆਂ ਦੇ ਵਿੱਚ ਬਲੱਡ ਹੀ ਤੁਹਾਡੀ ਬਾਡੀ ਦੇ ਵਿੱਚ ਸਾਰੇ ਪੋਸ਼ਣ ਤੱਤ ਪਹੁੰਚਾਉਂਦਾ ਹੈਗਾ ਆ ਅਤੇ ਸਾਰੇ ਨਿਊਟ੍ਰੀਐਂਟਸ ਪਹੁੰਚਾਉਂਦਾ ਹੈਗਾ ਆ। ਸੋ ਬਲੱਡ ਸਰਕੂਲੇਸ਼ਨ ਜਦੋਂ ਨਹੀਂ ਹੋ ਪਾਉਂਦਾ ਤੇ ਤੁਹਾਡੀਆਂ ਲੈਗਸ ਨੂੰ, ਤੁਹਾਡੇ ਪੈਰਾਂ ਦੀਆਂ ਨਸਾਂ ਨੂੰ, ਤੁਹਾਡੀਆਂ ਲੱਤਾਂ ਦੀਆਂ ਨਸਾਂ ਨੂੰ ਕੋਈ ਵੀ ਪੋਸ਼ਣ ਤੱਤ ਨਹੀਂ ਮਿਲ ਪਾਉਂਦੇ ਹੈਗੇ, ਉੱਥੇ ਆਕਸੀਜਨ ਨਹੀਂ ਪਹੁੰਚ ਪਾਉਂਦੀ, ਜਿਸ ਕਰਕੇ ਤੁਹਾਨੂੰ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਸਵੈਲਿੰਗ, ਬਹੁਤ ਜ਼ਿਆਦਾ ਤੇਜ਼ ਦਰਦ, ਤੁਹਾਡੇ ਪੈਰਾਂ ਦਾ ਸੁੰਨ ਹੋ ਜਾਣਾ ਐਂਡ ਤੁਹਾਨੂੰ ਵੈਰੀਕੋਜ਼ ਵੇਨਸ ਦੀ ਪ੍ਰੋਬਲਮ ਹੋ ਸਕਦੀ ਹੈ ਤੇ ਤੁਹਾਨੂੰ ਬਲੱਡ ਕਲੌਟਿੰਗ ਦੀ ਪ੍ਰੋਬਲਮ ਹੋ ਸਕਦੀ ਹੈ। ਸੋ ਇਹ ਸਾਰੀਆਂ ਪ੍ਰੋਬਲਮਸ ਹੁੰਦੀਆਂ ਆ because of blood circulation ਦਾ ਨਾ ਹੋਣਾ। ਅਗਰ ਤੁਹਾਡਾ ਬਲੱਡ ਸਰਕੂਲੇਸ਼ਨ ਬਹੁਤ ਵਧੀਆ ਹੋ ਜਾਂਦਾ ਹੈਗਾ ਆ ਤੇ ਤੁਹਾਨੂੰ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਆ ਪੈਰਾਂ ਦੇ ਰਿਲੇਟਡ ਤੇ ਲੱਤਾਂ ਦੇ ਰਿਲੇਟਡ ਜਿਹੜੀਆਂ ਸਾਰੀਆਂ ਪ੍ਰੋਬਲਮਸ ਆ, ਉਹ ਦਿਨਾਂ ਦੇ ਵਿੱਚ ਹੀ ਖਤਮ ਹੋਣ ਲੱਗ ਜਾਣਗੀਆਂ। ਸੋ ਮੈਂ ਹੁਣ ਤੁਹਾਡੇ ਨਾਲ ਗੱਲ ਕਰਾਂਗੀ ਕਿ ਉਹ ਕਿਹੜਾ ਇੱਕ ਰਾਮਬਾਣ ਇਲਾਜ ਹੈਗਾ ਜਿਹਦੇ ਨਾਲ ਤੁਹਾਡੇ ਪੈਰਾਂ ਦੇ ਵਿੱਚ, ਲੱਤਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਹੋਣ ਲੱਗੇਗਾ, ਖੂਨ ਦਾ ਸੰਚਾਰ ਹੋਣ ਲੱਗੇਗਾ, ਜਿਹਦੇ ਕਰਕੇ ਤੁਹਾਨੂੰ ਸਾਰੇ ਪੋਸ਼ਣ ਤੱਤ ਮਿਲਣਗੇ ਤੁਹਾਡੀਆਂ ਨਸਾਂ ਦੇ ਵਿੱਚ, ਨਾੜੀਆਂ ਦੇ ਵਿੱਚ, ਤੇ ਜਿਹਦੇ ਕਰਕੇ ਤੁਸੀਂ ਸਾਰੀਆਂ ਪ੍ਰੋਬਲਮਸ ਤੋਂ ਨਿਜਾਤ ਪਾਓਗੇ। ਸੋ ਹੁਣ ਕਿਹੜਾ ਉਹ ਰਾਮਬਾਣ ਤਰੀਕਾ ਹੈਗਾ? ਉਹ ਹੈਗਾ compression socks. ਇਹੋ ਜਿਹੀਆਂ ਜਰਾਬਾਂ ਕਿ ਜਿਹੜੀਆਂ ਤੁਹਾਡੇ ਪੈਰਾਂ ਤੇ ਲੱਤਾਂ ਦੇ ਵਿੱਚ ਦਬਾਅ ਪਾਉਣਗੀਆਂ। ਸੋ ਉਹ ਤੁਹਾਡੀਆਂ ਲੈਗਸ ਦੇ ਲਈ, ਤੁਹਾਡੇ ਫੁੱਟਸ ਦੇ ਲਈ ਬਹੁਤ ਹੀ ਜ਼ਿਆਦਾ ਕਮਾਲ ਦੇ ਫਾਇਦੇ ਦਿੰਦੀ ਹੈਗੀ ਆ ਇਹ compression socks. ਸੋ compression socks ਦੀ ਜੇ ਗੱਲ ਕਰੀਏ, ਤੁਹਾਡੇ ਵਿੱਚੋਂ ਉਹਨਾਂ ਸਾਰਿਆਂ ਦੇ ਲਈ ਬਹੁਤ ਹੀ ਵਧੀਆ ਰਹਿੰਦੀ ਹੈਗੀ ਆ। ਅਗਰ ਤੁਹਾਡਾ ਖੜੇ ਰਹਿਣ ਵਾਲਾ ਕੰਮ ਹੈ, ਮੀਨਸ ਬਹੁਤ ਜ਼ਿਆਦਾ ਤੁਸੀਂ ਘੰਟਿਆਂ ਦੇ ਲਈ ਤੁਸੀਂ ਖੜੇ ਹੋ ਕੇ ਕੰਮ ਕਰਦੇ ਹੋ, ਜਾਂ ਫਿਰ ਤੁਹਾਡਾ ਬੈਠਣ ਵਾਲਾ ਕੰਮ ਹੈਗਾ, ਘੰਟਿਆਂ ਦੇ ਲਈ ਤੁਸੀਂ ਬੈਠ ਕੇ ਹੀ ਕੰਮ ਕਰਦੇ ਹੋ, ਆਫਿਸ ਦੇ ਵਿੱਚ ਕੰਮ ਕਰਦੇ ਹੋ, ਸੋ ਉਸ ਦੇ ਲਈ ਇਹ ਜਿਹੜੀ compression socks ਹੈ, ਉਹਦਾ ਤੁਹਾਨੂੰ ਫਾਇਦਾ ਮਿਲੇਗਾ। ਸੋ ਹੁਣ ਜੇ ਗੱਲ ਕਰੀਏ ਤੇ compression socks ਦੇ ਬੈਨੀਫਿਟਸ ਦੀ ਗੱਲ ਕਰੀਏ, ਅਗਰ ਤੁਹਾਡੇ ਲੱਤਾਂ ਤੇ ਪੈਰਾਂ ਦੇ ਵਿੱਚ ਸੋਜ ਰਹਿੰਦੀ ਹੈ, ਉਸ ਨੂੰ ਬਹੁਤ ਜ਼ਿਆਦਾ ਘੱਟ ਕਰਨ ਦਾ ਕੰਮ ਤੁਹਾਡੀ compression socks ਕਰੇਗੀ। Compression socks ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਬਹੁਤ ਫਾਸਟ ਕਰਦੀ ਹੈ, ਤੇਜ਼ ਕਰਦੀ ਹੈ, ਜਿਸ ਕਰਕੇ ਤੁਹਾਡੇ ਪੈਰਾਂ ਦੇ ਵਿੱਚ ਤੇ ਲੱਤਾਂ ਦੇ ਵਿੱਚ ਜਿਹੜੀ ਸੋਜ ਹੈਗੀ ਆ, ਉਸ ਨੂੰ ਬਹੁਤ ਜਲਦੀ ਘੱਟ ਕਰਨ ਦਾ ਹੈਲਪ ਕਰਦੀ ਹੈ। ਇਸ ਤੋਂ ਇਲਾਵਾ ਜ਼ਿਆਦਾ ਦੇਰ ਖੜੇ ਰਹਿਣ ਕਰਕੇ ਜਾਂ ਬੈਠੇ ਰਹਿਣ ਕਰਕੇ ਤੁਹਾਡੀਆਂ ਲੱਤਾਂ ਵਿੱਚ ਜਿਹੜਾ ਭਾਰੀਪਨ ਰਹਿੰਦਾ ਹੈਗਾ ਆ, ਜਾਂ ਤੁਹਾਡੀਆਂ ਲੱਤਾਂ ਸੁੰਨ ਰਹਿੰਦੀਆਂ ਹੈਗੀਆਂ ਆ, ਠੰਡੀਆਂ ਰਹਿੰਦੀਆਂ ਹੈਗੀਆਂ ਆ, ਜਾਂ ਫਿਰ ਤੁਹਾਨੂੰ ਇੰਜ ਲੱਗਦਾ ਜਿਵੇਂ ਉਹਨਾਂ ਦੇ ਵਿੱਚ ਕੀੜੀਆਂ ਚੱਲਦੀਆਂ ਹੋਣ, ਤੇਜ਼ ਦਰਦ ਰਹਿੰਦਾ ਹੈ। ਸੋ ਇਹਨਾਂ ਸਾਰਿਆਂ ਦੇ ਲਈ compression socks ਬਹੁਤ ਹੀ ਵਧੀਆ ਰੋਲ ਪਲੇ ਕਰਦੀ ਹੈ ਤੁਹਾਨੂੰ ਇਹ ਸਾਰੇ ਬੈਨੀਫਿਟਸ ਦੇਣ ਦੇ ਲਈ। ਸੋ compression socks ਦਾ ਇੱਕ ਸੀਕ੍ਰੇਟ ਹੁੰਦਾ ਹੈ ਜਿਸ ਕਰਕੇ ਤੁਹਾਨੂੰ ਇਹ ਸਾਰੇ ਫਾਇਦੇ ਮਿਲਦੇ ਹਨ, ਉਹ ਹੈ ਗ੍ਰੈਜੂਅਲ ਕੰਪਰੈਸ਼ਨ। ਗ੍ਰੈਜੂਅਲ ਕੰਪਰੈਸ਼ਨ ਦਾ ਮਤਲਬ ਹੁਣ ਹੈਗਾ ਆ ਕਿ ਇਹ ਤੁਹਾਡੇ ਪੈਰਾਂ ਦੇ ਗਿੱਟੇ ਉਸ ਤੇ ਜ਼ਿਆਦਾ ਦਬਾਅ ਪਾਉਂਦੀ ਹੈ। ਜਿਵੇਂ ਜਿਵੇਂ ਤੁਹਾਡੀ ਇਹ ਸੌਕਸ, ਜਿਹੜੀ ਜੁਰਾਬ ਹੈਗੀ ਆ, ਜਿਵੇਂ ਜਿਵੇਂ ਉਹ ਉੱਪਰ ਵੱਲ ਨੂੰ ਜਾਏਗੀ, ਤੁਹਾਡੇ ਗੋਡੇ ਵੱਲ ਨੂੰ ਜਾਏਗੀ, ਉਵੇਂ ਉਵੇਂ ਇਹਦਾ ਕੰਪਰੈਸ਼ਨ ਜਿਹੜਾ ਆ, ਮੀਨਸ ਇਹਦਾ ਪ੍ਰੈਸ਼ਰ ਘਟੇਗਾ ਤੇ ਐਂਕਲ ਤੇ ਸਭ ਤੋਂ ਜ਼ਿਆਦਾ ਇਹਦਾ ਪ੍ਰੈਸ਼ਰ ਪਏਗਾ। ਕੰਪਰੈਸ਼ਨ ਦਾ ਮਤਲਬ ਕੀ ਹੈ? ਕੰਪਰੈਸ਼ਨ ਦਾ ਮਤਲਬ ਇੱਥੇ ਸਮਝੋ ਕਿ ਪ੍ਰੈਸ਼ਰ ਪਾਉਣਾ, ਦਬਾਅ ਪਾਉਣਾ। ਸੋ ਇਹ ਜਿਹੜੀ ਤੁਹਾਡੀ ਜਰਾਬ ਹੈ, ਇਹ ਤੁਹਾਡੇ ਗਿੱਟਿਆਂ ਤੇ ਪ੍ਰੈਸ਼ਰ ਪਾਏਗੀ, because blood circulation ਹੋਣ ਦੇ ਲਈ ਪ੍ਰੈਸ਼ਰ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਤੁਹਾਡਾ ਹਾਰਟ ਹੈ ਜਿਹੜਾ ਕਿ ਪੰਪ ਕਰਦਾ ਹੈ, ਜ਼ੋਰ ਲਗਾਉਂਦਾ ਹੈ, ਪ੍ਰੈਸ਼ਰ ਪਾਉਂਦਾ ਹੈ, ਉਹਦੇ ਪੰਪ ਕਰਨ ਦੇ ਨਾਲ ਹੀ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਪੂਰਾ ਬਲੱਡ ਸਰਕੂਲੇਸ਼ਨ ਹੁੰਦਾ ਹੈ। ਜਦੋਂ ਵੀ ਤੁਸੀਂ ਆਪਣੇ ਪੈਰਾਂ ਤੇ ਜਾਂ ਲੱਤਾਂ ਤੇ ਕਿਸੇ ਤਰ੍ਹਾਂ ਦਾ ਦਬਾਅ, ਮੀਨਸ ਉੱਥੇ ਥੋੜਾ ਪ੍ਰੈਸ਼ਰ ਬਣਾਓਗੇ, ਤੇ ਤੁਹਾਡਾ ਬਲੱਡ ਸਰਕੂਲੇਸ਼ਨ ਹੋਣਾ ਸਟਾਰਟ ਹੋ ਜਾਏਗਾ। ਸੋ ਇਸੇ ਤਰ੍ਹਾਂ compression socks ਦਾ ਕੰਮ ਹੁੰਦਾ ਹੈ ਕਿ ਤੁਹਾਡੇ ਪੈਰਾਂ ਦੇ ਗਿੱਟਿਆਂ ਤੇ ਮੈਕਸਿਮਮ ਦਬਾਅ ਪਾਉਣਾ, ਪ੍ਰੈਸ਼ਰ ਪਾਉਣਾ। ਸੋ ਜਦੋਂ ਪੈਰਾਂ ਦੇ ਗਿੱਟਿਆਂ ਤੇ ਤੁਹਾਡੇ ਪ੍ਰੈਸ਼ਰ ਪਏਗਾ, ਉਸ ਦੇ ਨਾਲ ਤੁਹਾਡੀਆਂ ਜਿਹੜੀਆਂ ਨਸਾਂ ਨਾੜੀਆਂ ਤੇ ਜਦੋਂ ਪ੍ਰੈਸ਼ਰ ਪੈਂਦਾ ਹੈਗਾ ਆ, ਤੇ ਉੱਥੇ ਤੁਹਾਡਾ ਬਲੱਡ ਸਰਕੂਲੇਸ਼ਨ ਹੋਣਾ ਸ਼ੁਰੂ ਹੁੰਦਾ ਆ। ਫੋਰ ਐਗਜ਼ਾਮਪਲ ਅਸੀਂ ਲੈ ਲੈਂਦੇ ਆ ਕਿ ਜਿਵੇਂ ਕੋਈ ਵੀ ਟੁੱਥਪੇਸਟ ਤੁਸੀਂ ਲੈਂਦੇ ਹੈਗੇ ਆ ਜਾਂ ਕੋਈ ਕਰੀਮ ਹੈ, ਕੋਈ ਲੋਸ਼ਨ, ਟਿਊਬ ਜਿਹੜੀ ਹੁੰਦੀ ਹੈ, ਜਦੋਂ ਉਸ ਨੂੰ ਤੁਸੀਂ ਥੋੜਾ ਥੱਲਿਓ ਥੋੜਾ ਪ੍ਰੈਸ਼ਰ ਪਾਉਂਦੇ ਆ ਤੇ ਉਹ ਉੱਪਰ ਵੱਲ ਨੂੰ ਆਉਂਦੀ ਹੈ, ਕੋਲਗੇਟ ਜਾਂ ਟੁੱਥਪੇਸਟ ਜਾਂ ਕਿਸੇ ਵੀ ਤਰ੍ਹਾਂ ਦੀ ਕਰੀਮ। ਸੋ ਇਸੇ ਤਰ੍ਹਾਂ ਅਗਰ ਤੁਸੀਂ ਗਿੱਟਿਆਂ ਤੇ ਤੁਹਾਡੇ ਇਹ compression socks ਜਦੋਂ ਦਬਾਅ ਪਾਉਂਦੀ ਹੈ, ਤੇ ਤੁਹਾਡਾ ਰੁਕਿਆ ਹੋਇਆ ਜਿਹੜਾ ਬਲੱਡ ਹੈ, ਉੱਪਰ ਵੱਲ ਨੂੰ ਫਲੋ ਕਰਨ ਲੱਗ ਜਾਂਦਾ ਹੈਗਾ, because of gravity force ਕਰਕੇ, ਗੁਰੁਤਾਕਰਸ਼ਣ ਕਰਕੇ, ਕਿ ਜਦੋਂ ਥੱਲਿਓਂ ਤੁਸੀਂ ਦਬਾਅ ਉਹਨੂੰ ਪਾਓਗੇ, ਪ੍ਰੈਸ਼ਰ ਪਾਓਗੇ, ਤੇ ਉਹ ਤੁਹਾਡੇ ਹਾਰਟ ਵੱਲ ਨੂੰ ਬਲੱਡ ਜਾਏਗਾ। ਸੋ ਹੁਣ ਇਸ ਦਾ ਕੀ ਮਤਲਬ ਹੈ ਕਿ ਹਾਰਟ ਵੱਲ ਨੂੰ ਬਲੱਡ ਭੇਜਣ ਦਾ ਕੀ ਮਤਲਬ ਹੈਗਾ ਆ? ਤੁਸੀਂ ਆਪਣੇ ਗਿੱਟਿਆਂ ਦੇ ਆਲੇ ਦੁਆਲੇ ਜਿਹੜੀਆਂ ਵੀ ਛੋਟੀਆਂ-ਛੋਟੀਆਂ ਨਸਾਂ ਨਾੜੀਆਂ ਹੁੰਦੀਆਂ ਜਾਂ ਜਿਹਨੂੰ ਆਪਾਂ ਪਿੰਨੀਆਂ ਵੀ ਕਹਿ ਦਿੰਦੇ ਆ, ਉੱਥੇ ਵੀ ਜਿਹੜੀਆਂ ਨਸਾਂ ਨਾੜੀਆਂ ਹੁੰਦੀਆਂ, ਤੁਸੀਂ ਦੇਖਿਆ ਹੋਣਾ ਕਿ ਉਹ ਨੀਲੀਆਂ ਜਾਂ ਹਰੀਆਂ, ਲਾਲ ਦਿਖਣ ਲੱਗ ਜਾਂਦੀਆਂ ਹੈਗੀਆਂ ਆ। ਸੋ ਕਈ ਵਾਰ ਸਪਾਈਡਰ ਵੇਨਸ ਵੀ ਆਪਾਂ ਉਹਨਾਂ ਨੂੰ ਕਹਿ ਦਿੰਦੇ ਆ ਜਾਂ ਵੈਰੀਕੋਜ਼ ਵੇਨ ਦੀ ਪ੍ਰੋਬਲਮ ਵੀ ਆ ਜਾਂਦੀ ਹੈਗੀ ਆ। ਸੋ ਉਹਦਾ ਮਤਲਬ ਕੀ ਹੁੰਦਾ ਆ ਕਿ ਜਦੋਂ ਉਹਨਾਂ ਦਾ ਰੰਗ ਹੈਗਾ ਆ ਉਹ ਹਰਾ ਪੈ ਜਾਂਦਾ ਹੈਗਾ ਜਾਂ ਫਿਰ ਉਹ ਨੀਲਾ ਜਾਂ ਫਿਰ ਤੁਸੀਂ ਦੇਖਿਆ ਹੋਣਾ ਲਾਲ ਹੁੰਦਾ ਆ। ਇਹਦਾ ਮਤਲਬ ਹੈ ਕਿ ਬਲੱਡ ਉੱਥੇ ਰੁਕਿਆ ਹੋਇਆ ਹੈ, ਉੱਥੇ ਨਵਾਂ ਬਲੱਡ ਨਹੀਂ ਆ ਰਿਹਾ ਹੈਗਾ, ਸੋ ਉੱਥੇ ਪੁਰਾਣਾ ਹੀ ਬਲੱਡ ਪਿਆ ਹੋਇਆ ਹੈ। ਜਦੋਂ ਤੁਹਾਡਾ ਬਲੱਡ ਇੱਕ ਜਗ੍ਹਾ ਰੁਕ ਜਾਂਦਾ ਹੈਗਾ, ਜਾਂ ਤਾਂ ਉੱਥੇ ਤੁਹਾਡੇ ਬਲੱਡ ਕਲੌਟਸ ਬਣ ਜਾਂਦੇ ਹੈਗੇ ਆ, ਖੂਨ ਦੇ ਥੱਕੇ ਜਿਹਨੂੰ ਅਸੀਂ ਕਹਿੰਦੇ ਆ, ਜਾਂ ਫਿਰ ਉਹ ਤੁਹਾਡਾ ਜਿਹੜਾ ਬਲੱਡ ਹੈ ਤੁਹਾਡਾ ਨਸਾਂ ਨਾੜੀਆਂ ਦੇ ਵਿੱਚ ਰੁਕ ਕੇ ਉੱਥੇ ਤੁਹਾਡਾ ਜਦੋਂ ਨਵਾਂ ਬਲੱਡ ਨਹੀਂ ਆਏਗਾ, it means ਤੁਹਾਨੂੰ ਕੋਈ ਵੀ ਨਵੇਂ ਜਿਹੜੇ ਪੋਸ਼ਣ ਤੱਤ ਆ ਉਹ ਨਹੀਂ ਮਿਲ ਪਾਉਂਦੇ ਹੈਗੇ, ਉੱਥੇ ਆਕਸੀਜਨ ਨਹੀਂ ਪਹੁੰਚ ਪਾਉਂਦੀ ਹੈਗੀ, ਜਿਸ ਕਰਕੇ ਤੁਹਾਨੂੰ ਲੱਤਾਂ ਦੇ ਵਿੱਚ ਸਵੈਲਿੰਗ ਰਹਿੰਦੀ ਹੈ, ਐਡੀਮਾ ਰਹਿੰਦਾ ਹੈ, ਵੈਰੀਕੋਜ਼ ਵੇਨ ਦੀ ਪ੍ਰੋਬਲਮ ਰਹਿੰਦੀ ਹੈ, ਸਪਾਈਡਰ ਵੇਨਸ ਦੀ ਪ੍ਰੋਬਲਮ ਰਹਿੰਦੀ ਹੈ ਐਂਡ ਇਸ ਤੋਂ ਇਲਾਵਾ ਬਹੁਤ ਸਾਰੀਆਂ ਤੁਹਾਨੂੰ ਪੈਰਾਂ ਦੇ ਵਿੱਚ ਇਹ ਸਾਰੀਆਂ ਪ੍ਰੋਬਲਮਸ ਦੇਖਣ ਨੂੰ ਮਿਲਦੀਆਂ ਹੈਗੀਆਂ। ਕੰਪਰੈਸ਼ਨ ਸੌਕਸ ਦਾ ਇਹ ਕੰਮ ਹੁੰਦਾ ਹੈਗਾ ਕਿ ਤੁਹਾਡਾ ਜਿਹੜੀਆਂ ਤੁਹਾਡੀਆਂ ਨਸਾਂ ਆ, ਨਾੜੀਆਂ ਆ, ਉਹਨਾਂ ਦੇ ਵਿੱਚ ਬਲੱਡ ਨੂੰ ਸਰਕਿਊਲੇਟ ਕਰਨਾ, ਉਹਦੇ ਨਾਲ ਤੁਹਾਡੀਆਂ ਜਿਹੜੀਆਂ ਬਲੱਡ ਵੈਸਲਸ ਹੈਗੀਆਂ ਉਹਨਾਂ ਦੇ ਵਿੱਚ ਹਲਚਲ ਹੋਣਾ ਸ਼ੁਰੂ ਹੋਏਗੀ ਤੇ ਤੁਹਾਡਾ ਜਿਹੜਾ ਰੁਕਿਆ ਹੋਇਆ ਬਲੱਡ ਹੈਗਾ, ਪੁਰਾਣਾ ਬਲੱਡ ਹੈਗਾ ਆ, ਉਹ ਬੈਕ ਤੁਹਾਡੇ ਹਾਰਟ ਵੱਲ ਨੂੰ ਜਾਏਗਾ ਤੇ ਹਾਰਟ ਤੁਹਾਡਾ ਪੰਪ ਕਰਕੇ ਨਵਾਂ ਬਲੱਡ ਉਥੇ ਭੇਜਣਾ ਸ਼ੁਰੂ ਕਰੇਗਾ। ਸੋ ਇਸ ਤਰ੍ਹਾਂ ਇਹ ਕਮਾਲ ਦੇ ਫਾਇਦੇ ਕਰਦੀ ਹੈਗੀ ਤੁਹਾਡੀ ਕੰਪਰੈਸ਼ਨ ਸੌਕ। ਸੋ ਜਦੋਂ ਵੀ ਕੋਈ ਤੁਸੀਂ ਡਿਊਟੀ ਕਰਦੇ ਹੋ, ਤੁਹਾਡਾ ਬਹੁਤ ਜ਼ਿਆਦਾ ਦੇਰ ਤੱਕ ਬੈਠਣ ਵਾਲਾ ਕੰਮ ਹੈਗਾ, ਜਾਂ ਫਿਰ ਤੁਸੀਂ ਸਫ਼ਰ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਹੈਗੇ ਆ, ਜਾਂ ਫਿਰ ਤੁਹਾਡੀ ਫਲਾਈਟ ਹੈ, ਬਹੁਤ ਜ਼ਿਆਦਾ ਘੰਟਿਆਂ ਵਾਲੀ ਫਲਾਈਟ ਹੈ, ਤੁਹਾਡੀ ਕੋਈ ਸਰਜਰੀ ਹੋਈ ਹੈ, ਤੇ ਉਸ ਕੇਸ ਦੇ ਵਿੱਚ ਤੁਹਾਨੂੰ ਕੰਪਰੈਸ਼ਨ ਸੌਕਸ ਦਾ ਇਸਤੇਮਾਲ ਜ਼ਰੂਰ ਜ਼ਰੂਰ ਕਰਨਾ ਚਾਹੀਦਾ ਹੈ। ਅਗਰ ਤੁਸੀਂ ਇਸ ਨੂੰ ਰੈਗੂਲਰ ਆਪਣੀ ਰੂਟੀਨ ਦੇ ਵਿੱਚ ਯੂਜ਼ ਕਰਦੇ ਹੋ ਤੇ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਰਹੇਗੀ। ਇਸ ਤੋਂ ਇਲਾਵਾ ਜਿਹੜੇ ਵੀ ਐਥਲੀਟਸ ਹੁੰਦੇ ਆ ਜਾਂ ਫਿਰ ਹੋਰ ਸਪੋਰਟਸ ਪਰਸਨਸ ਹੁੰਦੇ ਹੈਗੇ ਆ, ਉਹ ਜ਼ਰੂਰ ਇਹਨਾਂ ਨੂੰ ਪਹਿਨਦੇ ਹੈਗੇ ਆ ਤਾਂ ਕਿ ਉਹਨਾਂ ਦੇ ਲੈਗਸ ਦੇ ਵਿੱਚ ਕੋਈ ਇੰਜਰੀ ਨਾ ਹੋ ਜਾਵੇ, ਉਹਨਾਂ ਦੀਆਂ ਮਾਸਪੇਸ਼ੀਆਂ ਦੀ ਰਿਪੇਅਰ ਹੋਵੇ, ਮਸਲਸ ਦੀ ਰਿਪੇਅਰ ਹੋਵੇ ਤੇ ਕੋਈ ਸੱਟ ਚੋਟ ਅਗਰ ਲੱਗ ਜਾਂਦੀ ਹੈਗੀ ਆ ਤੇ ਉਹਨੂੰ ਜਲਦੀ ਉਹ ਠੀਕ ਕਰਨ ਦਾ ਕੰਮ ਕਰਦੀ ਹੈ। Because of blood circulation ਹੋਵੇਗਾ ਤੇ ਤੁਹਾਡੀ ਸੱਟ ਚੋਟ ਵੀ ਜਲਦੀ ਠੀਕ ਹੋ ਜਾਏਗੀ। ਸੋ ਇਸ ਤੋਂ ਇਲਾਵਾ ਕੰਪਰੈਸ਼ਨ ਸੌਕਸ DVT ਨਾਮ ਦੀ ਬਿਮਾਰੀ ਹੈ, ਉਸ ਤੋਂ ਤੁਹਾਨੂੰ ਬਚਾਉਂਦੀ ਹੈ। DVT ਦਾ ਮਤਲਬ ਹੈ ਡੀਪ ਵੇਨ ਥ੍ਰੋਮਬੋਸਿਸ। ਸੋ ਇਸ ਦਾ ਮਤਲਬ ਹੈ ਕਿ ਅਗਰ ਤੁਹਾਡੇ ਪੈਰਾਂ ਤੇ ਲੱਤਾਂ ਦੀਆਂ ਜਿਹੜੀਆਂ ਨਸਾਂ ਨਾੜੀਆਂ ਆ, ਅਗਰ ਉਹਨਾਂ ਦੇ ਵਿੱਚ ਬਲੱਡ ਕਲੌਟਸ ਦਾ ਬਣ ਜਾਣਾ, ਉਹਨੂੰ ਅਸੀਂ ਥ੍ਰੋਮਬੋਸਿਸ ਕਹਿੰਦੇ ਹੈਗੇ ਆ। ਸੋ ਡੀਪ ਜਿਹੜੀਆਂ ਤੁਹਾਡੀਆਂ ਬਹੁਤ ਹੀ ਬਰੀਕ ਨਸਾਂ ਨਾੜੀਆਂ ਹੁੰਦੀਆਂ ਆ, ਉਹਨਾਂ ਦੇ ਵਿੱਚ ਤੁਹਾਡੇ ਇਹ ਥ੍ਰੋਮਬੋਸਿਸ ਜਿਹੜੇ ਆ, ਬਲੱਡ ਕਲੌਟ ਬਣਨਾ ਸਟਾਰਟ ਹੋ ਜਾਂਦੇ ਆ। ਸੋ ਉਹ ਬਲੱਡ ਕਲੌਟਸ ਤੁਹਾਡੇ ਨਾ ਬਣੇ ਰਹਿਣ ਤੇ ਤੁਹਾਨੂੰ ਕੰਪਰੈਸ਼ਨ ਸੌਕਸ ਉਹ ਬਲੱਡ ਕਲੌਟਸ ਯਾਨੀ ਕਿ ਖੂਨ ਦੇ ਥੱਕੇ ਜੰਮਣ ਤੋਂ ਬਚਾਉਂਦੀ ਹੈਗੀ ਆ ਕੰਪਰੈਸ਼ਨ ਸੌਕਸ, ਕਿਉਂਕਿ ਕੰਪਰੈਸ਼ਨ ਸੌਕਸ ਦਾ ਜਦੋਂ ਪ੍ਰੈਸ਼ਰ ਪਏਗਾ, ਇਹ ਹੌਲੀ ਹੌਲੀ ਤੁਹਾਡੇ ਸਟੈਗਨੈਂਟ ਬਲੱਡ ਨੂੰ, ਤੁਹਾਡੇ ਰੁਕੇ ਹੋਏ ਬਲੱਡ ਨੂੰ ਹਾਰਟ ਵੱਲ ਭੇਜਣਾ ਸ਼ੁਰੂ ਕਰ ਦਿੰਦੀ ਹੈਗੀ ਆ, ਜਿਸ ਦੇ ਨਾਲ ਤੁਹਾਡੀਆਂ ਪਿੰਨੀਆਂ ਦੇ ਵਿੱਚ ਜਿਹੜੀਆਂ ਵੀ ਤੁਹਾਡੀ ਨਸਾਂ ਨਾੜੀਆਂ ਹੁੰਦੀਆਂ ਹੈਗੀਆਂ ਜਾਂ ਤੁਹਾਡੇ ਲੈਗਸ ਦੇ ਵਿੱਚ ਹੁੰਦੀਆਂ ਆ, ਉਹਨਾਂ ਦੇ ਵਿੱਚ ਬਲੱਡ ਕਲੌਟ ਨਹੀਂ ਬਣ ਪਾਉਣਗੇ। ਕੰਪਰੈਸ਼ਨ ਸੌਕਸ ਦੇ ਇੰਨੇ ਸਾਰੇ ਤੁਸੀਂ ਜ਼ਬਰਦਸਤ ਫਾਇਦੇ ਤਾਂ ਸੁਣ ਲਏ ਹੈਗੇ ਆ। ਸੋ ਹੁਣ ਇਹਨਾਂ ਨੂੰ ਤੁਸੀਂ ਪਰਚੇਜ਼ ਕਿੱਥੋਂ ਕਰਨਾ? ਤੁਸੀਂ ਕਿਸੇ ਵੀ ਕੈਮਿਸਟ ਸ਼ਾਪ ਜਿਹੜੀ ਆ, ਮੀਨਸ ਮੈਡੀਸਿਨਸ ਦੀ ਜਿਹੜੀ ਸ਼ਾਪਸ ਹੁੰਦੀਆਂ ਆ, ਤੁਸੀਂ ਉੱਥੋਂ ਕੰਪਰੈਸ਼ਨ ਸੌਕਸ ਬਾਰੇ ਪੁੱਛ ਸਕਦੇ ਹੈਗੇ ਆ ਤੇ ਉੱਥੋਂ ਖਰੀਦ ਸਕਦੇ ਹੈਗੇ ਆ। ਸੋ ਧਿਆਨ ਇਹੀ ਰੱਖਣਾ ਕਿ ਵਧੀਆ ਕੁਆਲਿਟੀ ਦੀ ਤੁਸੀਂ compression socks ਖਰੀਦਣੀ ਹੈਗੀ, ਕਿਉਂਕਿ ਤਾਂ ਹੀ ਤੁਹਾਨੂੰ ਇਹ ਫਾਇਦਾ ਮਿਲੇਗੀ, ਤੇ ਗ੍ਰੈਜੂਅਲ ਕੰਪਰੈਸ਼ਨ ਹੀ ਤੁਸੀਂ ਖਰੀਦਣੀ ਹੈਗੀ, ਤਾਂ ਹੀ ਤੁਹਾਨੂੰ ਇਹਦੇ ਜ਼ਬਰਦਸਤ ਕਮਾਲ ਦੇ ਫਾਇਦੇ ਦੇਖਣ ਨੂੰ ਮਿਲਣਗੇ। ਕੁਝ ਜ਼ਰੂਰੀ ਗੱਲਾਂ ਹੈਗੀਆਂ ਜਿਹੜੀਆਂ ਕਿ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਕਿ compression socks ਤੁਹਾਡੇ ਫਿੱਟ ਹੋਣੀ ਚਾਹੀਦੀ ਹੈ, ਮੀਨਸ ਤੁਹਾਡੇ ਸਾਈਜ਼ ਦੀ ਹੋਣੀ ਚਾਹੀਦੀ ਹੈ। ਇਹਨਾਂ ਦੇ ਵਿੱਚ ਵੀ ਡਿਫਰੈਂਟ ਡਿਫਰੈਂਟ ਸਾਈਜ਼ਸ ਹੁੰਦੇ ਆ, ਆਪਣਾ ਸਾਈਜ਼ ਦੱਸ ਕੇ ਤੁਸੀਂ ਇਹ ਪਰਚੇਜ਼ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇਹ ਰੈਗੂਲਰ ਤੁਸੀਂ ਪਹਿਨੋਗੇ ਤੇ ਤੁਹਾਨੂੰ ਤਾਂ ਜ਼ਿਆਦਾ ਫਾਇਦੇ ਮਿਲਣਗੇ ਇਸ ਦੇ। ਸੋ ਇਸ ਕਰਕੇ ਇਸ ਨੂੰ ਆਪਣਾ ਰੂਟੀਨ ਬਣਾਓ ਇਸ ਨੂੰ ਪਹਿਨਣ ਦਾ, ਵੀਅਰ ਕਰਨ ਦਾ। ਸੋ ਇਸ ਤੋਂ ਇਲਾਵਾ ਤੁਸੀਂ ਆਪਣੇ ਅਗਰ ਤੁਸੀਂ ਡਾਕਟਰ ਕੋਲ ਕੰਸਲਟ ਕਰਦੇ ਆ ਤੇ ਉਹਨਾਂ ਦੀ ਐਡਵਾਈਸ ਦੇ ਨਾਲ ਜਾਂ ਫਿਰ ਫਿਜ਼ੀਓਥੈਰੇਪਿਸਟ ਦੀ ਐਡਵਾਈਸ ਦੇ ਨਾਲ ਵੀ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੈਗੇ ਕਿ ਤੁਹਾਨੂੰ ਇਹ ਕਿੰਨਾ ਟਾਈਮ ਵੀਅਰ ਕਰਨੀ ਚਾਹੀਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸੋ ਅੱਜ ਦੀ ਵੀਡੀਓ ਦੇ ਵਿੱਚ ਅਗਰ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਆਈ ਹੈਗੀ ਪਸੰਦ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਕਮੈਂਟ। ਸੋ ਇਸ ਤੋਂ ਇਲਾਵਾ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।